ਆ ਨਾ ਫੌਜੀ ਵੀਰ ਦੀ ਵੀਡੀਓ ਇੱਕ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਪੰਜਾਬੀ ਪੂਰੀ ਦੁਨੀਆ ਵਿੱਚ ਹੀ ਫੇਮਸ ਆ। ਭਾਵੇਂ ਪੰਜਾਬੀਆਂ ਦੀ ਦਲੇਰੀ ਕਹਿ ਲਓ, ਭਾਵੇਂ ਲੰਗਰ ਕਹਿ ਲਓ ਤੇ ਭਾਵੇਂ ਪੰਜਾਬੀਆਂ ਦਾ ਮਿਊਜ਼ਿਕ ਕਹਿ ਲਓ, ਹਰ ਇੱਕ ਚੀਜ਼ ਪੰਜਾਬੀਆਂ ਦੀ ਪੂਰੀ ਦੁਨੀਆ 'ਚ ਫੇਮਸ ਆ। ਦੂਜੇ ਪਾਸੇ ਗੱਲ ਕੀਤੀ ਜਾਵੇ Army ਦੀ, ਤਾਂ ਪੰਜਾਬ ਦੀ Army ਹਮੇਸ਼ਾ ਹੀ ਬਾਰਡਰਾਂ ਤੇ ਡਟੀ ਰਹਿੰਦੀ ਹੈ। ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਪੁੱਤ ਬਹੁਤ ਹੀ ਸ਼ਹੀਦੀਆਂ ਦਿੰਦੇ ਆ। ਹਾਲ ਹੀ ਵਿੱਚ ਆ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਤੁਸੀਂ ਦੇਖੋਗੇ ਵੀ ਆਹ ਕੁੜੀਆਂ ਦੀ ਬੱਸ ਜਾ ਰਹੀ ਹੈ, ਪਤਾ ਨਹੀਂ ਕਿਹੜੀ ਸਟੇਟ ਦੀ ਆ ਵੀਡੀਓ ਆ। ਸਕੂਲ ਦੀਆਂ ਕੁੜੀਆਂ ਲੱਗਦੀਆਂ ਪਈਆਂ ਵਾ ਤੇ ਇੱਧਰ ਸਾਡਾ ਫੌਜੀ ਵੀਰ ਉਹਨਾਂ ਨਾਲ ਗੱਲਬਾਤ ਕਰ ਰਿਹਾ ਹੈ। ਕੁੜੀਆਂ ਬੁਲਾ ਕੇ ਪੁੱਛ ਰਹੀਆਂ ਵੀ ਤੁਸੀਂ ਕਿੱਥੋਂ ਦੇ ਹੋ, ਤਾਂ ਫੌਜੀ ਕਹਿੰਦਾ ਵੀ ਆਪਾਂ ਪੰਜਾਬ ਦੇ ਆ, ਆਪਾਂ ਪੰਜਾਬੀ ਆ। ਸੋ ਇਹ ਬੱਸ ਵਿੱਚ ਜਾ ਰਹੀਆਂ ਸਾਰੀਆਂ ਕੁੜੀਆਂ ਨੇ ਫੌਜੀ ਨੂੰ ਬੁਲਾਇਆ ਤੇ ਫੌਜੀ ਨੇ ਵੀ ਬਹੁਤ ਪਿਆਰ ਨਾਲ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਰਿਸਪੈਕਟ ਦਿੱਤੀ।
पंजाब, पंजाब से। हाँ, मत करना फोन में पंजाब, ठीक है। Bye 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 bye.
ਸੋ ਜੇ ਤੁਸੀਂ ਵੀ ਫੌਜ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ।